ਕਾਰੋ ਆਦਮਾ ਦੇ ਅੰਤ ਪ੍ਰਭ ਸੋਈ ਕਹੋ ਨਾਨਕ ਸਾਚ ਵਿਚਾਰੋ ਸਾਰੰ ਮਹੱਲਾ ਪੰਜਵਾਂ ਬਿਨ ਪ੍ਰਭ ਰਹਿਨ ਨਾ ਜਾਏ ਘਰੀ ਸਰਬ ਸੂਖਤਾ ਹਉ ਕੈ ਪੂਰਨ ਜਾਂ ਕੈ ਸੁਖ ਹੈ ਹਰੀ ਰਹਾਉ ਮੰਗਲ ਰੂਪ ਪ੍ਰਾਨ ਜੀਵਨ ਤਨ ਸਿਮਰਤ ਅਨੰਦ ਕਾ ਨਾ ਵਡ ਸਮਰੱਥ ਸਦਾ ਸਦ ਸੰਗੇ ਗੁਣ ਰਸਨਾ ਕਮਨ ਪਨਾ ਥਾਨ ਪਵਿੱਤਰ ਆ ਮਾਨ ਪਵਿੱਤਰ ਆ ਪਵਿੱਤਰ ਸੁਨਨ ਕਹਿਨ ਹਾਰੀ ਕਹੋ ਨਾਨਕ ਤੇ ਭਵਨ ਪਵਿੱਤਰ ਆ ਜਾ ਮਹਿ ਸੰਤ ਤੁਮਾਰੇ ਸਾਰੰਗ ਮਹੱਲਾ ਪੰਜਵਾਂ ਰਸਨਾ ਜਪਤੀ ਤੂੰ ਹੀ ਤੂੰ ਹੀ ਮਾਤ ਗਰਭ ਤੁਮ ਹੀ ਪ੍ਰਤਪਾਲਕ ਮ੍ਰਿਤ ਮੰਡਲ ਇਕ ਤੂੰ ਹੀ ਰਹਾਉ ਤੁਮਹਿ ਪਿਤਾ ਤੁਮ ਹੀ ਫੁਨ ਮਾਤਾ ਤੁਮਹਿ ਮੀਤ ਹਿਤ ਭਰਾਤਾ ਤੁਮ ਪਰਵਾਰ ਤੁਮਹਿ ਆਧਾਰਾ ਤੁਮਹਿ ਜੀ ਪ੍ਰਾਨ ਦਾਤਾ ਤੁਮਹਿ ਖਜ਼ੀਨਾ ਤੁਮਹਿ ਜਰੀਨਾ ਤੁਮਹੀ ਮਾਨਕ ਲਾਲਾ ਤੁਮਹਿ ਪਾਰ ਜਾਤ ਗੁਰ ਤੇ ਪਾਏ ਤਉ ਨਾਨਕ ਭਈ ਨਹਾਲਾ ਸਾਰੰਗ ਮਹੱਲਾ ਪੰਜਵਾਂ ਜਾਹੂ ਕਾਹੂ ਆਪਣੋ ਹੀ ਚਿਤ ਆਵੇ ਜੋ ਕਾਹੂ ਕੋ ਚੇ ਰਹੁ ਵਤ ਠਾਕਰ ਹੀ ਪਹਿ ਜਾਵੇ ਰਹਾਉ ਆਪਣੇ ਪਹਿ ਦੁਖਾ ਆਪਣੇ ਪਹਿ ਸੁਖਾ ਆਪਣੇ ਹੀ ਪਹਿ ਬਿਰਥਾਰ ਆਪਣੇ ਪਹਿ ਮਾਨ ਆਪਣੇ ਪਹਿ ਤਾਨਾ ਆਪਣੇ ਹੀ ਪਹਿ ਅਰਥਾ ਕਿਨਹੀ ਰਾਜ ਜੋਬਨ ਧਨ ਮਿਲਖਾ ਕਿਨਹੀ ਬਾਪ ਮਹਤਾਰੀ ਸਰਬ ਥੋਕ ਨਾਨਕ ਗੁਰ ਪਾਏ ਪੁਰਨਿਆਸ ਖਮਾਰੀ ਸਾਰੰਗ ਮਹੱਲਾ ਪੰਜਵਾਂ ਝੂਠੋ ਮਾਇਆ ਕੋ ਮਦਮਾਨ ਤਰੋ ਮੋਹ ਦੂਰ ਕਰ ਬੱਪਰੇ ਸੰਗ ਗੋਪਾਲਹਿ ਜਾਣ ਰਹਾਉ ਮਿੱਥਿਆ ਰਾਜ ਜੋਬਨ ਅਰ ਉਮਰੇ ਮੀਰ ਮਲਕ ਅਰ ਖਾਨ ਮਿੱਥਿਆ ਕਾਪਰ ਸੁਗੰਧ ਚਤੁਰਾਈ ਮਿੱਥਿਆ ਭੂਜਨ ਪਾਨ ਦੀਨ ਬੰਦਰੋ ਦਾਸ ਦਾਸਰੋ ਸੰਤ ਹੈ ਕੀ ਸਾਰਾਨ ਮੰਗਨ ਮੰਗੋਂ ਹੋਏ ਅਚਿੰਤਾ ਮਿਲ ਨਾਨਕ ਕੇ ਹਰ ਪ੍ਰਾਨ ਸਾਰੀ ਮਹੱਲਾ ਪੰਜਵਾਂ ਆਪਣੀ ਇਤਨੀ ਕਸ਼ੂ ਨਾ ਸਾਰੀ ਅਨਕ ਕਾਜ ਅਨਕ ਤਾਵਰਤਾ ਉਰ ਜਿਉ ਆਨ ਜੰਜਾਰੀ ਰਹਾਉ ਦਿਉ ਸਚਾਰ ਕੇ ਦੀ ਸਹ ਸੰਗੀ ਪੂਹਾ ਨਾਹੀ ਜਹ ਭਾਰੀ ਤਿੰਨ ਸਿਉ ਰਾਚ ਮਾਚ ਹਿਤ ਲਾਇਓ ਜੋ ਕਾਮ ਨਹੀਂ ਗਵਾਰੀ ਹਉ ਨਾਹੀ ਨਾਹੀ ਕਿਸ ਮੇਰਾ ਨਾ ਹਮਰੋ ਬਸ ਚਾਰੀ ਕਰਨ ਕਾ ਰਾਵਨ ਨਾਨਕ ਕੇ ਪ੍ਰਭ ਸੰਤਨ ਸੰਗ ਉਧਾਰੀ ਸਾਰੰਗ ਮਹੱਲਾ ਪੰਜਵਾ ਮੋਹਣੀ ਮੋਹਤ ਰਹੇ ਨਾ ਹੋਰੀ ਸਾਧਕ ਸਿੱਧ ਸਗਲ ਕੀ ਪਿਆਰੀ ਟੁੱਟੈ ਨਾ ਕਾਹੂ ਤੋਰੀ ਰਹਾਉ ਖੱਟ ਸਾਸਤਰ ਉਚਰਤ ਰਸਨਾਗਰ तीर्थ गमन ना तोरी पूजा चक्कर बरत नेम तपिया ऊहा गैल ना शोरी अंध कूप मह पतत होत जग संतो हो करहो परमगत मोरी साध संगत नानक भयो मुक्ता दर्शन पेखत पूरी सारि मोहल्ला पंजवा कहां करह रे खाट खाट ली पवन अपार तोर चमरू ਹੱਥ ਜਜਰੀ ਤੇਰੀ ਦੇ ਮਾਟ ਲੀ ਰਹਾਉ ਉਹੀ ਤੇ ਹਰਿਉ ਤੂਹਾਂ ਲੇ ਧਰਿਉ ਜੈਸੇ ਬਾਸਾ ਮਾਸ ਦੇਤ ਝਾਟ ਲੀ ਦੇਵਨ ਹਾਰ ਬਸਾਰਿਉ ਅੰਦਲੇ ਜਿਉ ਸਫਰੀ ਉਦਰ ਭਰੈ ਬਹਿ ਹਾਟ ਲੀ ਸਾਦ ਬਕਾਰ ਬਕਾਰ ਝੂਠ ਰਸ ਜਹ ਜਾਨੋ ਤਹ ਭੀਰ ਬਾਟ ਲੀ ਕਹੋ ਨਾਨਕ ਸਮਝ ਰੇ ਇਆਨੇ आज काल खुलै तेरी गांठली सारि मोहल्ला پنجواں ਗੁਰਜੀਓ ਸੰਗ ਤੋ ਹਾਰੇ ਜਾਨਿਓ ਕੋਟ ਜੋਦ ਪਵਾਂ ਕੀ ਬਾਤ ਨਾ ਪੁੱਛੀਐ ਤਾਂ ਦਰਗਾਹਾ ਭੀ ਮਾਨਿਓ ਰਹਾਉ ਕਮਨ ਮੂਲ ਪ੍ਰਾਨੀ ਕਾ ਕਹੀਐ ਕਮਨ ਰੂਪ ਦ੍ਰਿਸ਼ਟਾਨਿਓ ਜੋਤ ਪ੍ਰਗਾਸ ਭਈ ਮਾਟੀ ਸੰਗ ਦਲਬ ਦੇਵ ਖਾਨਿਓ ਤੁਮ ਤੇ ਸੇਵ ਤੁਮ ਤੇ ਜਪ ਤਾਪਾ ਤੁਮ ਤੇ ਤਤ ਪਛਾਨਿਉ ਕਰਮ ਅਸਤਿ ਕ ਧਰ ਕੱਟੀ ਜੇਵਰੀ ਨਾਨਕ ਦਾਸ ਦਸਾਨਿਉ ਸਾਰੰਗ ਮਹਲਾ 5 ਹਰ ਹਰ ਦੀਓ ਸੇਵਕ ਕੋ ਨਾਮ ਮਾਨਸ ਕਾ ਕੋ ਬੱਪਰੂ ਪਹਾਈ ਜਾਂ ਕੋ ਰਾਖਾ RAM ਰਹਾਉ ਆਪ ਮਹਾ ਜਨ ਆਪੇ ਪੰਚਾ ਆਪ ਸੇਵਕ ਕੈ ਕਾਮ ਆਪੇ ਸਗਲੇ ਦੂਤ ਬਦਾਰੇ ਠਾਕੁਰ ਅੰਤਰਜਾਮ ਆਪੇ ਪਤ ਰਾਖੀ ਸੇਵਕ ਕੀ ਆਪ ਕੀ ਉਹ ਬੰਧਾਨ ਆਦ ਜਗਾਦ ਸੇਵਕ ਕੀ ਰਾਖੈ ਨਾਨਕ ਕੋ ਪ੍ਰਭ ਜਾਨ ਸਾਰੰਗ ਮਹੱਲਾ 5 ਤੂੰ ਮੇਰੇ ਮੀਤ ਸਖਾ ਹਰ ਪ੍ਰਾਨ ਮਨ ਤਨ ਜੀਉ ਪਿੰਡ ਸਭ ਤੁਮਰਾ ਇਹੋ ਤਨ ਸੀਤੋ ਤੁਮਰੇ ਧਾਨ ਰਹਾਉ ਤੁਮਹੀ ਦੀਏ ਅਨਕ ਪ੍ਰਕਾਰਾ ਤੁਮਹੀ ਦੀਏ ਮਾਨ ਸਦਾ ਸਦਾ ਤੁਮਹੀ ਪਤਿ ਰਖੋ ਅੰਤਰ ਜਾਮੀ ਜਾਨ ਜਿਨ ਸੰਤਨ ਜਾਣਿਆ ਤੂੰ ਠਾਕੁਰ ਤੇ ਆਏ ਪਰਵਾਨ ਜਨ ਕਾ ਸੰਗ ਪਾਈਐ ਵਡਭਾਗੀ ਨਾਨਕ ਸੰਤਨ ਕੈ ਕੁਰਬਾਨ ਸਾਰੂ ਮਹੱਲਾ ਪੰਜਵਾ ਕਰੋ ਗਤ ਦਿਆਲ ਸੰਤੋ ਮੋਰੀ ਤੁਮ ਸਮਰਥ ਕਾਰਨ ਕਰਨਾ ਟੂਟੀ ਤੁਮ ਹੀ ਜੋਰੀ ਰਹਾਉ ਜਨਮ ਜਨਮ ਕੇ ਵਿਖਈ ਤੁਮ ਤਾਰੇ ਸਮਤ ਸੰਗ ਤੁਮਾਰੈ ਪਾਈ ਅਨਕ ਜੋਨ ਭ੍ਰਮਤੇ ਪ੍ਰਭ ਬਿਸਰਤ ਸਾਸ ਸਾਸ ਹਰ ਗਾਈ ਜੋ ਜੋ ਸੰਗ ਮਿਲੇ ਸਾਧੂ ਕੈ ਤੇ ਤੇ ਪਤਤ ਪਨੀਤਾ ਕਹੋ ਨਾਨਕ ਜਾ ਕੇ ਵੱਡ ਭਾਗਾ ਤਿੰਨ ਜਨਮ ਪਦਾਰਥ ਜੀਤਾ ਸਾਰੰਗ ਮਹੱਲਾ ਪੰਜਵਾਂ ਠਾਕੁਰ ਬਿੰਤੀ ਕਰਨ ਜਾਣ ਆਇਓ ਸਰਬ ਸੂਖ ਆਨੰਦ ਸਹਿਜ ਰਸ ਸੁਨਤ ਤੁਹਾਰੂ ਨਾਉ ਰਹਾਉ ਕਿਰਪਾ ਨਿਧਾਨ ਸੂਖ ਕੇ ਸਾਗਰ ਜਸ ਸਭ ਮੈਂ ਜਾ ਕੋ ਛਾਇਓ ਸੰਤ ਸੰਗ ਰੰਗ ਤੁਮ ਕੀਏ ਆਪਣਾ ਆਪ ਦ੍ਰਿਸ਼ਟਾਇਓ ਨੈਨਹੁ ਸੰਗ ਸੰਤਨ ਕੀ ਸੇਵਾ ਚਰਨ ਝਾਰੀ ਕੇ ਸਾਇਓ ਆਠ ਪਹਿਰ ਦਰਸ਼ਨ ਸੰਤਨ ਕਾ ਸੁਖ ਨਾਨਕ ਇਹ ਪਾਇਓ ਸਾਰੰਗ ਮਹੱਲਾ ਪੰਜਵਾਂ ਜਾਂ ਕੀ ਰਾਮ ਨਾਮ ਲਿਵ ਲਾਗੀ ਸੱਜਣ ਸੁਰਦਾ ਸੋਹਿਲਾ ਸਹਜੀ ਸੋ ਕਹੀਐ ਵੱਡ ਭਾਗੀ ਰਹਾਉ ਰਹਿਤ ਵਿਕਾਰ ਅਲਪ ਮਾਇਆ ਤੀ ਹਮ ਬੁੱਧ ਬਿਖ ਤਿਆਗੀ ਦਰਸ ਪਿਆਸ ਆਸ ਏ ਕਹਿ ਕੀ ਤੇ ਕਹੀਐ ਪ੍ਰੇਪਾਗੀ ਅਚਿੰਤ ਸੋਏ ਜਾਗਨ ਉਠ ਬੈਸਨ ਅਚਿੰਤ ਹਸਤ ਬੈਰਾਗੀ ਕਹੋ ਨਾਨਕ ਜਿਨ ਜਗਤ ਠਗਾਨਾ ਸੋ ਮਾਇਆ ਹਰ ਜਨ ਠਾਗੀ ਸਾਰੰਗ ਮਹਲ ਲਾ ਪੰਜਵਾਂ ਆਪ ਜਨ ਉਪਰ ਕੋ ਨਾ ਪੁਕਾਰੈ ਪੁਕਾਰਨ ਕਉ ਜੋ ਉਦਮ ਕਰਤਾ ਗੁਰ ਪਰਮੇਸ਼ਰ ਤਾਂ ਕੋ ਮਾਰੇ ਰਹਾਉ ਨਿਰਵੈਰ ਸੰਗ ਵੈਰ ਰਚਾਈ ਹਰ ਦਰਗਹ ਓ ਹਾਰੇ ਆਦ ਜਗਾਦ ਪ੍ਰਭ ਕੀ ਵਡਿਆਈ ਜਨ ਕੀ ਪੈ ਜਸਵਾਰੇ ਨਿਰਪਉ ਭੈ ਸਗਲ ਭਉ ਮਿਟਿਆ ਚਰਨ ਕਮਲ ਆਧਾਰ ਹੈ ਗੁਰ ਕੈ ਬਚਨ ਜਪਿਓ ਨਾਉ ਨਾਨਕ ਪ੍ਰਗਟ ਭਇਓ ਸੰਸਾਰੈ ਸਾਰੰਗ ਮਹੱਲਾ ਪੰਜਵਾਂ ਹਰ ਜਨ ਛੋਡਿਆ ਸਗਲਾ ਆਪ ਜਿਉ ਜਾਨੂ ਤਿਉ ਰਖੋ ਗੁਸਾਈ ਪੇਖ ਜੀਵਾ ਪ੍ਰਤਾਪ ਰਹਾਉ ਗੁਰਪਦੇਸ ਸਾਧ ਕੀ ਸੰਗਤ ਬਿਨ ਸਿਉ ਸਗਲ ਸੰਤਾਪ ਮਿੱਤਰ ਸੱਤਰ ਪੇਖ ਸਮਤ ਵਿਚਾਰਿਉ ਸਗਲ ਸੰਪਾਖਨ ਜਾਪ ਤਪਤ ਬੁਝੀ ਸੀਤਲ ਆਗਹਨੇ ਸੁਨ ਅਧਹਦ ਬਿਸਮ ਭਏ ਬਿਸਮਾਦ ਫੰਦ ਭਇਆ ਨਾਨਕ ਮਨ ਸਾਚਾ ਪੁਰਲ ਪੂਰੇ ਨਾਦ ਸਾਰੇ ਮਹੱਲਾ ਪੰਵਾਂ ਮੇਰਾ ਗੁਰ ਮੇਰੋ ਸਹਸਾ ਉਤਾਰਿਆ ਤਿਸ ਗੁਰ ਕੈ ਜਾਈਐ ਬਲੇਹਾਰੀ ਸਦਾ ਸਦਾ ਹਾਂ ਵਾਰਿਆ ਰਹਾਉ ਗੁਰ ਕਾ ਨਾਮ ਜਪਿਉ ਦਿਨ ਰਾਤੀ ਗੁਰ ਕੇ ਚਰਨ ਮਨ ਧਾਰਿਆ ਗੁਰ ਕੀ ਧੂਰ ਕਰੋ ਨਿਤ ਮੱਜਨ ਕਿਲ ਵਿਖ ਮੈਲੇ ਉਤਾਰਿਆ ਗੁਰਪੂਰੇ ਕੀ ਕਰੋ ਨਿਤ ਸੇਵਾ ਗੁਰੇ ਆਪਣਾ ਨਮਸ਼ਕਾਰਿਆ ਸਰਬ ਫਲਾਦੀਨੇ ਗੁਰਪੂਰੇ ਨਾਨਕ ਗੁਰ ਨੇ ਸਤਾਰਿਆ ਸਾਰੰਗ ਮਹੱਲਾ 5 ਸਿਮਰਤਿ ਨਾਮ ਪ੍ਰਾਨ ਗਤ ਪਾਵੈ ਮਿਟੈ ਕਲੇਸ਼ ਤਰਾਸ ਸਭ ਨਾਸੈ ਸਾਧ ਸੰਗਹਿ ਹਿਤ ਲਾਵੇ ਰਹਾਉ ਹਰ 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 ਮਨ ਆਰਾਦੇ ਰਸਨਾ ਹਰ ਜਸ ਗਾਵੇ ਤਾਜ ਅਭਮਾਨ ਕਾਮ ਕ੍ਰੋਧ ਨਿੰਦਾ ਬਾਸ ਦੇਵ ਰੰਗ ਲਾਵੇ ਦਾ ਮੋਦਰ ਦਇਆਲ ਅਰਧ ਹੋ ਗੋਬਿੰਦ ਕਰਤ ਸੁਹਾਵੇ ਕਹੋ ਨਾਨਕ ਸਭ ਕੀ ਹੋਏ ਰੇ ਨਾ ਹਰ ਹਰ ਦਰਸ ਸੁਮਾਵੇ ਸਾਰੰਗ ਮਹੱਲਾ ਪੰਜਵਾਂ ਆਪਣੇ ਗੁਰਪੂਰੇ ਬਲੇ ਹਾਰੇ ਪ੍ਰਗਟ ਪ੍ਰਤਾਪ ਕੀਓ ਨਾਮ ਕੋ ਰਾਖੇ ਰੱਖਣ ਹਾਰੇ ਰਹਾਉ ਨਿਰਪਉ ਕੀਏ ਸੇਵਕ ਦਾਸ ਆਪਣੇ ਸਗਲੇ ਦੂਖ ਬਿਦਾਰੈ ਆਨ અપਾਵ ਤਿਆਗ ਜਨ ਸਗਲੇ ਚਰਨ ਕਮਲ ਰਿਧ ਧਾਰੈ ਪ੍ਰਾਨ ਆਧਾਰ ਮੀਤ ਸਾਜਨ ਪ੍ਰਭ ਏਕੈ ਏਕੰਕਾਰ ਸਭ ਤੇ ਊਚ ਠਾਕੁਰ ਨਾਨਕ ਕਾ ਬਾਰ ਬਾਰ ਨਮਸ਼ਕਾਰ ਸਾਰੀ ਮਹੱਲਾ ਪੰਜਵਾਂ ਬਿਨ ਹਰ ਹੈ ਕੋ ਕਹਾ ਬਤਾਵੂ ਸੋਖ ਸਮੂਹ ਕਰਣਾ ਮੈਂ ਕਰਤਾ ਤਿਸ ਪ੍ਰਭ ਸਦਾ ਧਿਆਵੂ ਰਹਾਉ ਜਾਂ ਕੈ ਸੂਤ ਪਰੋਏ ਜਨਤਾ ਤਿਸ ਪ੍ਰਭ ਕਾ ਜਸ ਗਾਵੂ ਸਿਮਰ ਠਾਕੁਰ ਜਿਨ ਸਭ ਕਿਛ ਦੀਨਾ ਆਨ ਕਹਾ ਪਹਿ ਜਾਵੂ ਸਫਲ ਸੇਵਾ ਸੁਆਮੀ ਮੇਰੇ ਕੀ ਮਨ ਬਾਛਤ ਫਲ ਪਾਵੂ ਕਹੋ ਨਾਨਕ ਲਾਭ ਲਾਹਾ ਲੈ ਚੱਲੂ ਸੁਖ ਸੇਤੀ ਘਰ ਜਾਵੋ ਸਾਰੀ ਮਹੱਲਾ ਪੰਜਵਾਂ ਠਾਕੁਰ ਤੂੰ ਸਰਨ ਆਇਆ ਉਤਰ ਗयो ਮੇਰੇ ਮਨ ਕਾ ਸੰਸਾਰ ਜਬ ਤੇ ਦਰਸ਼ਨ ਪਾਇਆ ਰਹਾਉ ਅਨਬੋਲਤ ਮੇਰੀ ਬਿਰਥਾ ਜਾਨੀ ਆਪਣਾ ਨਾਮ ਜਪਾਇਆ ਦੁੱਖ ਨਾ ਠੇ ਸੁਖ ਸਹਿਜ ਸਮਾਏ ਅਨੰਦ ਅਨੰਦ ਗੁਣ ਗਾਇਆ ਵਹਾਂ ਫਕਰ ਕੱਢ ਲੀਨੇ ਆਪਣੇ ਗ੍ਰਹ ਅੰਧ ਕੂਪ ਤੇ ਮਾਇਆ ਕਹੋ ਨਾਨਕ ਗੁਰਬੰਧਨ ਕਾਟੇ ਵਿਚਰਤ ਾਨ ਮਲਾਇਆ ਸਾਰੀ ਮਹੱਲਾ ਪੰਜਵਾਂ ਹਰ ਕੇ ਨਾਮ ਕੀ ਗਤ ਠਾਂਡੀ ਵੇਦ ਪ੍ਰਾਨ ਸਿਮਰਤ ਸਾਧੂ ਜਨ ਖੋਜਤ ਖੋਜਤ ਕਾਢੀ ਰਹਾਉ ਸੇਵ ਬਰੰਚ ਅਰ ਇੰਦਰ ਲੋਕ ਤਾਮਹਿ ਜਲ ਤਉ ਫਿਰਿਆ ਸਿਮਰ ਸਿਮਰ ਸੁਆਮੀ ਭਏ ਸੀਤਲ ਦੁਖ ਦਰਦ ਭ੍ਰਮ ਹਿਰਿਆ ਜੋ ਜੋ ਤਰਿਓ ਪ੍ਰਾਤਨ ਨਵਤਨ ਭਗਤ ਭਾਏ ਹਰ ਦੇਵਾ ਨਾਨਕ ਕੀ ਬੇਨੰਤੀ ਪ੍ਰਭ ਜੀਓ ਮਿਲੇ ਸੰਤ ਜਨ ਸੇਵਾ ਸਾਰਿ ਮਹੱਲਾ ਪੰਜਵਾਂ ਜਿਹਵੇ ਅਮਰਤ ਗੁਣ ਹਰ ਗਾਉ ਹਰ ਹਰ ਬੋਲ ਕਥਾ ਸੁਨ ਹਰ ਕੀ ਉੱਚਰੋ ਹੋ ਪ੍ਰਭ ਕੋ ਨਾਮ ਰਹਾਉ RAM ਨਾਮ ਰਤਨ ਧਨ ਸੰਚੋ ਮਨ ਤਨ ਲਾਭ ਹੋ ਪਾਉ ਆਨ ਬੇ ਭੂਤ ਮਿੱਤਿਆ ਕਰਮਨੁ ਸਾਚਾ ਇਹ ਸੋ ਆਉ ਜੀ ਪ੍ਰਾਨ ਮੁਕਤ ਕੋ ਦਾਤਾ ਏਕ ਸਸਿਓ ਲਿਵਲਾਉ ਕਹੋ ਨਾਨਕ ਤਾ ਕੀ ਸਰਨਾਈ ਦੇਤ ਸਗਲ ਅਪਿਆਉ ਸਾਰਿ ਮਹਲਾ 5 ਕੋਤੀ ਨਹੀਂ ਕਮਨ ਕਸ਼ ਕਰਨੀ ਇਹੇ ਓਟ ਪਾਈ ਮਿਲ ਸੰਤਹਿ ਗੋਪਾਲ ਏਕ ਕੀ ਸਰਨੀ ਰਹਾਉ ਪੰਜ ਦੋਖ ਛਿਦਰ ਇਆ ਤਨ ਮਹਿ ਵਿਖੇ ਬਿਆਦ ਕੀ ਕਰਨੀ ਆਸ અપਾਰ ਦਿਨਸ ਗਣ ਰਾਖੀ ਗ੍ਰਸਤ ਜਾਤ ਬਲ ਜਰਨੀ ਅਨਾਥ ਹੈ 나ਥ ਦਿਆਲ ਸੁਖ ਸਾਗਰ ਸਰਬ ਦੋਖ ਭੈ ਹਰਨੀ ਮਨ ਬਾਚਤ ਚਿਤਵਤ ਨਾਨਕ ਦਾਸ ਵੇਖ ਜੀਵਾ ਪ੍ਰਭ ਚਰਨੀ ਸਾਰੰਗ ਮਹੱਲਾ ਪੰਜਵਾਂ ਫੀਕੇ ਹਰ ਕੇ ਨਾਮ ਬਿਨ ਸਾਧ ਅੰਮ੍ਰਿਤ ਰਸ ਕੀਰਤਨ ਹਰ ਗਾਈਐ ਅਹਨ ਸਪੂਰਨ ਨਾਦ ਰਹਾਉ ਸਿਮਰਤ ਸ਼ਾਂਤ ਮਹਾਂ ਸੁਖ ਪਾਈਐ ਬਿਟ ਜਾਹੇ ਸਗਲ ਵਿਖਾਦ ਹਰ ਹਰ ਲਾਭ ਸਾਧ ਸੰਗ ਪਾਈਐ ਕਰ ਲੈ ਆਵੂ ਹੁਲਾਦ ਸਭ ਤੇ ਊਚ ਊਚ ਤੇ ਊਚੋ ਅੰਤ ਨਹੀਂ ਮਰ ਜਾਦ ਬਰਨ ਨਾ ਸਾਕੋ ਨਾਨਕ ਮਹਿਮਾ ਪੀਖ ਰਹੇ ਬਿਸਮਾਦ ਸਾਰਗ ਮਹਲਾ 5 ਆਇਓ ਸੁਨਨ ਪੜਨ ਕਉ ਬਾਣੀ ਨਾਮ ਵਿਸਾਰ ਲੱਗੈ ਅਨ ਲਾਲਚ ਬਿਰਤਾ ਜਨਮ ਪ੍ਰਾਣੀ ਰਹਾਉ ਸਮਝ ਅਚੇਤ ਚੇਤ ਮਨ ਮੇਰੇ ਕਥੀ ਸੰਤਨ ਅਕਥ ਕਹਾਣੀ ਲਾਭ ਲੈ ਹੋ ਹਰਿ ਹਦੈ ਅਰਦ ਹੋ ਛੁਟ ਕੈ ਆਵਣ ਜਾਣੀ ਉਦਮ ਸਖਤ ਸਿਆਣ ਪਤਮਰੀ ਦੇਹ ਤਾ ਨਾਮ ਵਖਾਣੀ ਸੇਈ भगत भगत ਸੇ ਲਾਗੇ ਨਾਨਕ ਜੋ ਪ੍ਰਭ ਪਹਾਣੀ ਸਾਰੰਗ ਮਹਲਾ 5 ਤਨਵੰਤ ਨਾਮ ਕੇ ਵਣਜਾਰੇ ਸਾਂਝੀ ਕਰਹੁ ਨਾਮ ਧਨ ਖਾਟੋ ਗੁਰ ਕਾ ਸ਼ਬਦ ਵਿਚਾਰੇ ਰਹਾਉ ਛੋਡੋ ਕਪਟ ਹੋਏ ਨਿਰਵੈਰਾ ਸੋ ਪ੍ਰਭ ਸੰਗ ਨਿਹਾਰੀ ਸੱਚ ਧਨ ਵਣ ਜੋ ਹੋ ਸੱਚ ਧਨ ਸੰਚੋ ਕਬ ਹੂ ਨ ਆਵੋ ਹਾਰੇ ਖਾਤ ਖਰਚਤ ਕਿਛੁ ਨ ਖੁੱਟਤ ਨਾਹੀ ਅਗੰਤ ਭਰੇ ਪੰਡਾਰੇ ਕਹੋ ਨਾਨਕ ਸੁਖ ਬਾਸ ਸੰਗ ਜਾਵੋ ਪਾਰ ਬ੍ਰਹਮ ਕੈ ਦਵਾਰੀ ਸਾਰੰ ਮਹੱਲਾ ਪੰਨੋ